ਫਿਲੌਰ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋ-ਦਿਨ ਵੱਧ ਰਹੀਆਂ ਹਨ। ਬੀਤੀ ਰਾਤ ਫਿਲੌਰ ਦੇ ਨਜ਼ਦੀਕੀ ਮੁਹੱਲਾ ਰਵਿਦਾਸਪੁਰਾ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਘਰ ਮਾਲਕ ਰਮਨ ਨੇ ਦੱਸਿਆ ਕਿ ਉਹ ਆਪਣੀ ਭੈਣ ਦੇ ਨਾਲ ਕੱਲ੍ਹ ਸ਼ਾਮ 4 ਵਜੇ ਰੱਖੜੀ ਬੰਨ੍ਹਣ ਲਈ ਪਿੰਡ ਗਏ ਹੋਏ ਸਨ। ਸਵੇਰੇ ਵਾਪਸੀ ਤੇ ਦੇਖਿਆ ਤਾਂ ਘਰ ਦਾ ਤਾਲਾ ਟੁੱਟਿਆ ਹੋਇਆ ਸੀ। ਚੋਰ ਘਰ ਵਿੱਚ ਦਾਖਲ ਹੋ ਕੇ ਬੈੱਡ ਅਤੇ ਅਲਮਾਰੀ ਦਾ ਸਮਾਨ ਉਲਟ-ਪੁਲਟ ਕਰ ਚੁੱਕੇ ਸਨ। ਘਰ ਵਿੱਚੋਂ ਸੋਨੇ ਦੀਆਂ ਬਾਲੀਆਂ, ਚਾਂਦੀ ਦੀ ਚੇਨ ਅਤੇ ਬੱਚਿਆਂ ਦੀ ਗੋਲਕ ਵਿੱਚੋਂ ਲਗਭਗ 4-5 ਹਜ਼ਾਰ ਰੁਪਏ ਨਗਦ ਗਾਇਬ ਸਨ। ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮੌਕੇ ਦੀ ਜਾਂਚ ਕੀਤੀ ਗਈ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਫੜ ਕੇ ਉਹਨਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਭਾਜੀ ਰਮਨ ਆ।
ਭਾਜੀ, ਪਤਾ ਲੱਗਾ ਵੀ ਤੁਹਾਡੇ ਘਰ ਆ ਜਿਹੜੀ ਰਾਤੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੀ ਸਾਰਾ ਮਾਮਲਾ?
ਭਾਜੀ, ਇਹ ਮੇਰੇ ਸਿਸਟਰ ਸੀਗੇ, ਸਿਸਟਰ ਮੇਰੇ ਗਏ ਸੀ ਦੁਸਾਂਝ ਖੁਰਦ ਪਿੰਡ ਰੱਖੜੀਆਂ ਤੇ ਗਏ ਸੀਗੇ ਤੇ ਇਹ 4 ਵਜੇ ਤਕਰੀਬਨ ਗਏ ਸੀਗੇ। ਸਵੇਰੇ ਜਦੋਂ ਅਸੀਂ 10 ਕੁ ਵਜੇ ਇੱਥੇ ਆਏ ਤਾਂ ਸਾਡੇ ਇਹ ਜਾਲੀ ਬਾਹਰਲੀ ਟੁੱਟੀ ਹੋਈ ਸੀਗੀ ਤੇ ਅਸੀਂ ਜਦੋਂ ਅੰਦਰ ਜਾ ਕੇ ਦੇਖਿਆ ਤੇ ਸਾਰਾ ਸਾਡਾ ਸਮਾਨ ਖਿਲਾਰਿਆ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਨੁਕਸਾਨ ਹੋਇਆ ਭਾਜੀ?
ਇੱਕ ਕੁੜੀ ਮੇਰੀ ਭੈਣ ਦੀਆਂ ਬਾਲੀਆਂ ਸੀਗੀਆਂ ਤੇ ਨਿਆਣਿਆਂ ਦੇ ਗੋਲਕ 'ਚ ਪੈਸੇ ਸੀਗੇ 4-5 ਹਜ਼ਾਰ ਦੇ ਕਰੀਬ ਤੇ ਇੱਕ ਸੀਗੀ ਚੇਨ ਪ੍ਰਾਹੁਣੇ ਦੀ, ਚਾਂਦੀ ਦੀ ਚੇਨ ਸੀਗੀ ਜੀ।
ਅੱਛਾ ਜੀ।
ਹਾਂਜੀ।
ਅੰਦਾਜ਼ਾ ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਭਾਜੀ ਕੁਝ ਕਹਿ ਨਹੀਂ ਸਕਦੇ ਹੁਣ ਆਪਾਂ।
ਸੋਨੇ ਦੀਆਂ ਬਾਲੀਆਂ ਸੀ, ਚਾਂਦੀ ਦੀ ਚੈਨ ਸੀ, 4-5 ਹਜ਼ਾਰ ਰੁਪਇਆ ਗੋਲਕ ਦਾ ਸੀ।
ਹਾਂਜੀ ਹਾਂਜੀ।
ਪੁਲਿਸ ਨੂੰ ਭਾਈ ਸੂਚਨਾ ਦੇ ਦਿੱਤੀ ਹੈ?
ਹਾਂਜੀ, ਪੁਲਿਸ ਵਾਲੇ ਆਏ ਸੀਗੇ, ਮੌਕਾ ਵਾਰਦਾਤ ਦੇ ਗਏ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਜੀ।
ਫਿਲੌਰ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋ-ਦਿਨ ਵੱਧ ਰਹੀਆਂ ਹਨ। ਬੀਤੀ ਰਾਤ ਫਿਲੌਰ ਦੇ ਨਜ਼ਦੀਕੀ ਮੁਹੱਲਾ ਰਵਿਦਾਸਪੁਰਾ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਘਰ ਮਾਲਕ ਰਮਨ ਨੇ ਦੱਸਿਆ ਕਿ ਉਹ ਆਪਣੀ ਭੈਣ ਦੇ ਨਾਲ ਕੱਲ੍ਹ ਸ਼ਾਮ 4 ਵਜੇ ਰੱਖੜੀ ਬੰਨ੍ਹਣ ਲਈ ਪਿੰਡ ਗਏ ਹੋਏ ਸਨ। ਸਵੇਰੇ ਵਾਪਸੀ ਤੇ ਦੇਖਿਆ ਤਾਂ ਘਰ ਦਾ ਤਾਲਾ ਟੁੱਟਿਆ ਹੋਇਆ ਸੀ। ਚੋਰ ਘਰ ਵਿੱਚ ਦਾਖਲ ਹੋ ਕੇ ਬੈੱਡ ਅਤੇ ਅਲਮਾਰੀ ਦਾ ਸਮਾਨ ਉਲਟ-ਪੁਲਟ ਕਰ ਚੁੱਕੇ ਸਨ। ਘਰ ਵਿੱਚੋਂ ਸੋਨੇ ਦੀਆਂ ਬਾਲੀਆਂ, ਚਾਂਦੀ ਦੀ ਚੇਨ ਅਤੇ ਬੱਚਿਆਂ ਦੀ ਗੋਲਕ ਵਿੱਚੋਂ ਲਗਭਗ 4-5 ਹਜ਼ਾਰ ਰੁਪਏ ਨਗਦ ਗਾਇਬ ਸਨ। ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮੌਕੇ ਦੀ ਜਾਂਚ ਕੀਤੀ ਗਈ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਫੜ ਕੇ ਉਹਨਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਭਾਜੀ ਰਮਨ ਆ।
ਭਾਜੀ, ਪਤਾ ਲੱਗਾ ਵੀ ਤੁਹਾਡੇ ਘਰ ਆ ਜਿਹੜੀ ਰਾਤੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੀ ਸਾਰਾ ਮਾਮਲਾ?
ਭਾਜੀ, ਇਹ ਮੇਰੇ ਸਿਸਟਰ ਸੀਗੇ, ਸਿਸਟਰ ਮੇਰੇ ਗਏ ਸੀ ਦੁਸਾਂਝ ਖੁਰਦ ਪਿੰਡ ਰੱਖੜੀਆਂ ਤੇ ਗਏ ਸੀਗੇ ਤੇ ਇਹ 4 ਵਜੇ ਤਕਰੀਬਨ ਗਏ ਸੀਗੇ। ਸਵੇਰੇ ਜਦੋਂ ਅਸੀਂ 10 ਕੁ ਵਜੇ ਇੱਥੇ ਆਏ ਤਾਂ ਸਾਡੇ ਇਹ ਜਾਲੀ ਬਾਹਰਲੀ ਟੁੱਟੀ ਹੋਈ ਸੀਗੀ ਤੇ ਅਸੀਂ ਜਦੋਂ ਅੰਦਰ ਜਾ ਕੇ ਦੇਖਿਆ ਤੇ ਸਾਰਾ ਸਾਡਾ ਸਮਾਨ ਖਿਲਾਰਿਆ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਨੁਕਸਾਨ ਹੋਇਆ ਭਾਜੀ?
ਇੱਕ ਕੁੜੀ ਮੇਰੀ ਭੈਣ ਦੀਆਂ ਬਾਲੀਆਂ ਸੀਗੀਆਂ ਤੇ ਨਿਆਣਿਆਂ ਦੇ ਗੋਲਕ 'ਚ ਪੈਸੇ ਸੀਗੇ 4-5 ਹਜ਼ਾਰ ਦੇ ਕਰੀਬ ਤੇ ਇੱਕ ਸੀਗੀ ਚੇਨ ਪ੍ਰਾਹੁਣੇ ਦੀ, ਚਾਂਦੀ ਦੀ ਚੇਨ ਸੀਗੀ ਜੀ।
ਅੱਛਾ ਜੀ।
ਹਾਂਜੀ।
ਅੰਦਾਜ਼ਾ ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਭਾਜੀ ਕੁਝ ਕਹਿ ਨਹੀਂ ਸਕਦੇ ਹੁਣ ਆਪਾਂ।
ਸੋਨੇ ਦੀਆਂ ਬਾਲੀਆਂ ਸੀ, ਚਾਂਦੀ ਦੀ ਚੈਨ ਸੀ, 4-5 ਹਜ਼ਾਰ ਰੁਪਇਆ ਗੁੱਲਕ ਦਾ ਸੀ।
ਹਾਂਜੀ ਹਾਂਜੀ।
ਪੁਲਿਸ ਨੂੰ ਭਾਈ ਸੂਚਨਾ ਦੇ ਦਿੱਤੀ ਹੈ?
ਹਾਂਜੀ, ਪੁਲਿਸ ਵਾਲੇ ਆਏ ਸੀਗੇ, ਮੌਕਾ ਵਾਰਦਾਤ ਦੇ ਗਏ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਜੀ।